Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜ ਨਵੰਬਰ ਨੂੰ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ, ਪੂਰੇ ਸੰਸਾਰ ਭਰ ਦੇ ਵਿੱਚ ਮਨਾਇਆ ਜਾਂਦਾ। ਹਰ ਨਗਰ, ਹਰ ਸ਼ਹਿਰ ਦੇ ਵਿੱਚ ਨਗਰ ਕੀਰਤਨ ਸਜਾਏ ਜਾਂਦੇ ਆ ਔਰ ਇਸ ਦੇ ਤਹਿਤ ਅੱਜ ਅ, Samrala ਵਿਖੇ ਵੀ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਤੋਂ ਇੱਕ ਵਿਸ਼ਾਲ ਅ, ਨਗਰ ਕੀਰਤਨ ਆ ਜਿਹੜਾ ਆਰੰਭ ਹੋਇਆ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਅ, ਹਾਜ਼ਰੀ ਲਗਵਾਉਂਦਾ ਹੋਇਆ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਏਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਅਲੌਕਿਕ ਅ, ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਦ੍ਰਿਸ਼ ਹੈ। ਅ, ਪੰਜ ਸਿੰਘ ਸਾਹਿਬਾਨਾਂ ਦੀ ਹਜ਼ੂਰੀ ਦੇ ਵਿੱਚ ਇਹ ਵਿਸ਼ਾਲ ਨਗਰ ਕੀਰਤਨ ਆ ਜਿਹੜਾ ਸਜਾਇਆ ਗਿਆ। ਔਰ ਗੁਰੂ ਸਾਹਿਬ ਦੀ ਸਿੱਖਿਆਵਾਂ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਸਾਹਿਬ ਨੇ ਸਾਨੂੰ ਬਹੁਤ ਕੁਝ ਸਿਖਾਇਆ, ਜਿਸ ਦੇ ਵਿੱਚ ਨਾਮ ਜਪੋ, ਵੰਡ ਛਕੋ ਅਤੇ ਕਿਰਤ ਕਰੋ ਦਾ ਜਿਹੜਾ ਫਲਸਫਾ ਸਿਖਾਇਆ। ਗੁਰੂ ਸਾਹਿਬ ਨੇ ਲੰਗਰ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ। ਤੁਸੀਂ ਦੇਖ ਸਕਦੇ ਹੋ ਕਿ ਪਾਲਕੀ ਸਾਹਿਬ ਜਿਹੜਾ ਹੈ ਫੁੱਲਾਂ ਦੇ ਨਾਲ ਸਜਾਇਆ ਹੋਇਆ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼- ਵਿੱਚ ਸੁਸ਼ੋਭਿਤ ਨੇ। ਸੰਗਤਾਂ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਲੰਗਰ ਦੀ ਵਿਵਸਥਾ ਕੀਤੀ ਗਈ ਆ, ਸੰਗਤਾਂ ਵੱਲੋਂ ਲੰਗਰ ਆ ਜਿਹੜਾ ਲਗਾਏ ਗਏ ਆ। ਔਰ ਜੇ ਦੇਖਿਆ ਜਾਵੇ ਤਾਂ ਆ ਇਹ ਇਸ ਦੀ ਜਿਹੜੀ ਨਗਰ ਕੀਰਤਨ ਦੀ ਸ਼ੁਰੂਆਤ ਆ ਕਈ ਦਿਨ ਪਹਿਲਾਂ ਤੋਂ ਹੀ ਕਰ ਦਿੱਤੀ ਜਾਂਦੀ ਆ। ਸਿੱਖ ਸੰਗਤਾਂ ਆ ਹਜ਼ਾਰਾਂ ਸੈਂਕੜਿਆਂ ਦੇ ਹਿਸਾਬ ਨਾਲ ਸਿੱਖ ਸੰਗਤਾਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਔਰ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਆ ਜਿਹੜਾ ਕੀਰਤਨ ਸੰਗਤਾਂ ਵੱਲੋਂ ਆ ਸਰਵਣ ਕੀਤਾ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾ ਭਾਵ ਦੇ ਨਾਲ ਜਿਹੜੀ ਸੰਗਤ ਆ ਉਹ ਬਾਜ਼ਾਰਾਂ ਤੇ ਮਹੱਲਿਆਂ ਦੇ ਵਿੱਚ ਖੜ ਕੇ ਜਿਹੜਾ ਆ ਸ਼੍ਰੀ ਨਗਰ ਕੀਰਤਨ ਸਾਹਿਬ ਦਾ ਜਿਹੜਾ ਆ welcome ਕਰ ਰਹੇ ਨੇ, ਇਹ ਸ਼ਰਧਾ ਭਾਵ ਦੇ ਨਾਲ ਹੀ ਕੀਤਾ ਜਾ ਸਕਦਾ। ਔਰ ਬਹੁਤ ਸਾਰੀਆਂ ਸਿੱਖਿਆਵਾਂ ਸਾਨੂੰ ਅੱਜ ਦੇ ਯੁੱਗ ਦੇ ਵਿੱਚ ਲੋੜ ਆ ਗੁਰੂ ਨਾਨਕ ਸਾਹਿਬ ਤੋਂ ਸਿੱਖਣ ਤੋਂ, ਕਿਉਂਕਿ ਅੱਜ ਦੇ ਜਿਹੜੇ ਨੌਜਵਾਨ ਨੇ, ਅੱਜ ਦੇ ਬੱਚੇ ਨੇ, ਇਤਿਹਾਸ ਜਾਣਨ ਦੀ ਲੋੜ ਅੱਜ ਦੇ ਬੱਚਿਆਂ ਨੂੰ। ਤੁਸੀਂ ਦੇਖ ਸਕਦੇ ਹੋ ਕਿ ਪੰਜ ਸਿੰਘ ਸਾਹਿਬਾਨਾਂ ਦੀ ਹਜ਼ੂਰੀ ਦੇ ਵਿੱਚ, ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਵਿਸ਼ਾਲ ਤੇ ਸੁੰਦਰ ਆ ਨਗਰ ਕੀਰਤਨ ਆ Samrala ਵਿਖੇ ਸਜਾਇਆ ਗਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਿੰਘ ਸਾਹਿਬਾਨਾਂ ਦੇ ਨਾਲ ਔਰ ਬਹੁਤ ਹੀ ਸ਼ਰਧਾ ਭਾਵ ਦੇ ਨਾਲ ਜਿਹੜੇ ਆ ਨਤਮਸਤਕ ਹੋ ਰਹੇ ਨੇ। ਜਿਹੜੀਆਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਪਾਲਕੀ ਸਾਹਿਬ ਵਿਖੇ, ਪਾਲਕੀ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੁੰਦਰ ਜਿਹੜਾ ਫੁੱਲਾਂ ਦੇ ਨਾਲ ਅਲੌਕਿਕ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਸਜਾਇਆ ਗਿਆ ਪਾਲਕੀ ਸਾਹਿਬ ਨੂੰ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਿੰਘ ਸਾਹਿਬਾਨਾਂ ਦੇ ਨਾਲ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਸਾਹਿਬ, ਅੱਜ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਨਗਰ ਕੀਰਤਨ ਸਜਾਇਆ ਗਿਆ, ਕੀ ਕਹੋਗੇ?
ਦੇਖੋ ਜੀ, ਇਹ ਨਗਰ ਕੀਰਤਨ ਤਾਂ ਸਜਾਏ ਜਾਂਦੇ ਨੇ ਵੀ ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਰਹਿਬਰ ਕੀ ਕਰਦੇ, ਉਹ ਜਾਗਰਤ ਕਰਕੇ ਕਰਦੇ ਆ ਦੂਸਰਾ, ਗੁਰੂ ਮਹਾਰਾਜ ਦਾ ਸ਼ੁਕਰਾਨਾ ਸਾਰੇ ਲੋਕ ਕਰਦੇ ਨੇ।
ਜੀ।
ਕਈ ਵਾਰ ਘਰਾਂ ਤੋਂ ਗੁਰਦੁਆਰੇ ਨਹੀਂ ਜਾ ਹੁੰਦਾ, ਹੁਣ ਨਗਰ ਕੀਰਤਨ ਚੱਲ ਰਿਹਾ, ਸ਼ੁਕਰਾਨਾ ਸਾਰੇ ਹੀ ਕਰਦੇ ਨੇ ਗੁਰੂ ਸਾਹਿਬ ਦਾ ਕੋਈ ਵੀ ਆ। ਇਸ ਕਰਕੇ ਥੋੜਾ ਜਿਹਾ ਹਰ ਸਾਲ ਦੀ ਤਰ੍ਹਾਂ ਉਪਰਾਲਾ ਕਰਦੇ ਨੇ, ਹਰ ਨਗਰਾਂ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਵਿਚਰ ਕੇ ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਕਰ ਰਹੇ ਆ, ਤਦ ਕਰਕੇ ਲੋਕਾਂ ਨੂੰ ਜਾਗਰਤ ਆਵੇ। ਦੇਖੋ, ਅੱਜ ਅਸੀਂ ਦੇਖਦੇ ਹਾਂ ਜ਼ਿਆਦੇ ਕਰਕੇ ਲੋਕ ਸਾਡੇ ਗੁਰੂਆਂ ਨੂੰ ਭੁੱਲਦੇ ਜਾਂਦੇ ਨੇ, ਸਾਹਿਬਜ਼ਾਦਿਆਂ ਦਾ ਇਤਿਹਾਸ ਭੁੱਲਦੇ ਜਾਂਦੇ ਨੇ।
ਜੀ
ਅੱਜ ਛੋਟੇ ਛੋਟੇ ਬੱਚਿਆਂ ਨੂੰ ਪੁੱਛ ਲਓ ਸਿੰਗਰਾਂ ਦੇ ਨਾਂ ਕੀ ਨੇ, ਸਾਰੇ ਦੱਸ ਦੇਣਗੇ।
ਹੂੰ ਜੀ
ਕੱਲੇ ਕੱਲੇ ਸਿੱਧੂ ਮੂਸੇਵਾਲੇ ਦੀ ਫੋਟੋਆਂ ਲਾਈ ਫਿਰਦੇ ਨੇ। ਹੁਣ ਇੱਕ ਨਵਾਂ ਸਿੰਗਰ ਚੜ੍ਹਾਈ ਕੀਤਾ, ਉਹਦੀਆਂ ਫੋਟੋਆਂ ਲਾਈ ਫਿਰਦੇ ਨੇ। ਲੇਕਿਨ ਜੋ ਅਸੀਂ ਜਾਗਰਤ ਬੱਚਿਆਂ ਨੂੰ ਕਰਾਉਣਾ ਸੀ, ਨਹੀਂ ਹੋਇਆ। ਜਿਹੜਾ ਅਸੀਂ ਪ੍ਰਚਾਰ ਕਰਨਾ ਸੀ, ਨਹੀਂ ਹੋਇਆ। ਹੁਣ ਉਹ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਬੱਚਿਆਂ ਨੂੰ ਕਿਵੇਂ ਨਾ ਕਿਵੇਂ ਗੁਰਬਾਣੀ ਨਾਲ ਮੋੜਿਆ ਜਾਵੇ, ਬੱਚੇ ਗੁਰਸਿੱਖੀ ਚ ਆਉਣ, ਬੱਚਿਆਂ ਨੂੰ ਗੁਰ ਇਤਿਹਾਸ ਦਾ ਪਤਾ ਲੱਗੇ। ਇਹਨਾਂ ਇਹਦੇ ਕਰਕੇ ਅਸੀਂ ਉਪਰਾਲਾ ਕਰ ਰਹੇ ਹਾਂ। ਬਾਕੀ ਸਾਡੇ ਕੋਲ ਇਹ ਮੈਨੇਜਰ ਸਾਹਿਬ ਖੜੇ ਨੇ, ਇਹਨਾਂ ਦਾ ਬੜਾ ਦੇਣ ਹੈ ਇਹਦੇ ਵਿੱਚ, ਦਿਨ ਰਾਤ ਕਰਕੇ ਮਿਹਨਤ ਕਰਦੇ ਨੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ। ਇਸ ਕਰਕੇ ਸਾਰੇ ਸੰਗਤ ਜੁੜਦੀ ਆ, ਸੰਗਤ ਨੂੰ ਜੋੜਨ ਦੇ ਉਪਰਾਲੇ ਕੀਤੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਦਾ ਮਹਾਨ ਪਵਿੱਤਰ ਦਿਹਾੜਾ, ਕੀ ਕਹੋਗੇ?
ਗੁਰੂ ਨਾਨਕ ਦੇਵ ਜੀ ਨੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਨ ਪ੍ਰਕਾਸ਼ਮਾਨ ਹੋ ਕੇ ਤਾਰਿਆ, ਸਾਰੀ ਸ਼ਕਤੀ ਜਗਤ ਨੂੰ ਉਹਨਾਂ ਦਾ ਬਹੁਤ ਦੇਣ ਹੈ। ਇਸ ਵਿੱਚ ਕਲਯੁਗ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਪ੍ਰੇਰ ਕੇ ਸੱਤ ਦਿਨ ਦੀਆਂ ਪ੍ਰਭਾਤ ਫੇਰੀਆਂ ਦੀ, ਗੁਰੂ ਗ੍ਰੰਥ ਸਾਹਿਬ ਦੀਆਂ ਸੱਤ ਦਿਨ ਦੀਆਂ ਪ੍ਰਭਾਤ ਫੇਰੀਆਂ ਬਾਅਦ ਅੱਜ ਨਗਰ ਕੀਰਤਨ ਹੈ। ਪੰਜ ਤਰੀਕ ਨੂੰ ਗੁਰਪੁਰਬ ਮਨਾ ਰਹੇ ਹਾਂ ਧੂਮਧਾਮ ਨਾਲ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ, ਇਹ ਜਿਹੜੀ ਨਗਰ ਕੀਰਤਨ ਦੀ ਜਿਹੜੀ ਸ਼ੁਰੂਆਤ ਆਰੰਭ ਕਿੱਥੋਂ ਹੁੰਦਾ ਔਰ ਸਮਾਪਤੀ ਕਿੱਥੇ ਹੁੰਦੀ ਹੈ ਜੀ?
ਆਰੰਭ ਹੁੰਦੀ ਹੈ ਜੀ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਤੋਂ ਚੱਲ ਕੇ ਸਾਰੇ ਬਾਜ਼ਾਰ ਦੀ ਪਰਿਕਰਮਾ ਕਰਦੇ ਹੋਏ, ਪੰਜੇ ਗੁਰਦੁਆਰਾ ਸਾਹਿਬ ਦੀ ਦੀ ਪਰਿਕਰਮਾ ਕਰਦੇ ਹੋਏ ਸਮਾਪਤੀ ਫੇਰ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਸ਼ਾਮ ਨੂੰ ਹੋਵੇਗੀ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਟੁੱਟ ਵਰਤੇਗਾ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਗੁਰਦੁਆਰਾ ਗੁਰੂ ਸੰਗ ਪਹੁੰਚਣ ਦੀਆਂ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਲੰਗਰ ਦੀ ਜਿਹੜੀ ਵਿਵਸਥਾ ਕੀਤੀ ਗਈ ਆ, ਇੱਥੇ ਵੀ ਜਿਹੜੀ ਲੰਗਰ ਦੀ ਵਿਵਸਥਾ ਕੀਤੀ ਗਈ ਆ। ਭੈਣ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਭੈਣ ਜੀ, ਕੀ ਨਾਮ?
ਮੇਰਾ ਨਾਮ ਜੀ ਸਰਬਜੀਤ ਕੌਰ ਹੈ ਤੇ ਮੈਂ ਸਭ ਤੋਂ ਪਹਿਲਾਂ ਆਪ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ-ਬਹੁਤ ਲੱਖ ਲੱਖ ਵਧਾਈਆਂ ਦਿੰਦੀ ਹਾਂ। ਵਾਹਿਗੁਰੂ ਇਸੇ ਤਰੀਕੇ ਨਾਲ ਸਾਨੂੰ ਸੇਵਾ ਕਰਨ ਦਾ ਬਲ ਬਖਸ਼ਦੇ ਰਹਿਣ, ਬੱਚਿਆਂ ਨੂੰ ਦੇਹ ਅਰੋਗਤਾ ਬਖਸ਼ਦੇ ਰਹਿਣ। ਤਾਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਜਿਸ ਤਰੀਕੇ ਗੁਰੂ ਨਾਨਕ ਦੇਵ ਜੀ ਨੇ ਸਾਰੇ ਪਾਸੇ ਏਕਤਾ, ਹਿੰਦੂ ਮੁਸਲਿਮ ਸਭ ਦੇ, ਕਿਸੇ ਦੇ ਗੁਰੂ ਕਿਸੇ ਦੇ ਪੀਰ ਨੇ, ਤਾਂ ਇਸੇ ਤਰੀਕੇ ਨਾਲ ਸਾਨੂੰ ਧਰਮ ਨੂੰ ਛੱਡ ਕੇ ਸਾਰਿਆਂ ਨੂੰ ਏਕਾ ਕਰਕੇ ਗੁਰਪੁਰਬ ਨੂੰ ਮਨਾਉਣਾ ਚਾਹੀਦਾ ਹੈ ਤੇ ਰੱਜ ਕੇ ਇਹਨਾਂ ਵਿੱਚ ਭਾਗ ਲੈਣਾ ਚਾਹੀਦਾ ਹੈ। ਤਾਂ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤਾਂ ਇਸੇ ਤਰੀਕੇ ਨਾਲ ਪ੍ਰਮਾਤਮਾ ਸਾਨੂੰ ਦੇਹ ਅਰੋਗਤਾ ਬਖਸ਼ਦਾ ਰਹੇ, ਅਸੀਂ ਸੇਵਾ ਕਰਦੇ ਰਹੀਏ।
ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਦਿੱਤੀਆਂ, ਬਹੁਤ ਸਾਰੇ ਫਲਸਫੇ ਅ, ਸਾਡੇ ਲਈ ਛੱਡ ਕੇ ਗਏ। ਅ, ਕੀ ਲੱਗਦਾ ਤੁਹਾਨੂੰ ਜੀ ਅਸੀਂ ਅਪਲਾਈ ਕਰ ਰਹੇ ਹਾਂ ਉਹ ਫਲਸਫੇ ਤੇ, ਉਹਨਾਂ ਅ, ਜਿਹੜੀਆਂ ਸਿੱਖਿਆਵਾਂ ਤੇ ਅਸੀਂ ਚੱਲ ਰਹੇ ਹਾਂ ਜੀ?
ਹਾਂਜੀ, ਦੇਖੋ, ਗੁਰੂ ਨਾਨਕ ਦੇਵ ਜੀ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਦੇ ਕੇ ਗਏ ਨੇ, ਤਾਂ ਇਹਦੇ ਤੇ ਚੱਲਣਾ ਸਾਡਾ ਤਾਂ ਹੀ ਸੰਭਵ ਹੈ ਜੇ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਹੋਏ ਉਹਨਾਂ ਤੋਂ ਇਹ ਸੰਸਕਾਰ ਸਿੱਖੀਏ। ਸਾਨੂੰ ਸਾਡੇ ਮਾਪੇ ਤੋਂ ਜੋ ਸੰਸਕਾਰ ਮਿਲੇ ਕਿ ਧਰਮ ਨੂੰ ਕਿਸ ਤਰ੍ਹਾਂ ਨਿਭਾਉਣਾ ਚਾਹੀਦਾ ਹੈ, ਅਸੀਂ ਆਪਣੇ ਬੱਚਿਆਂ ਨੂੰ ਦਿੰਦੇ ਹਾਂ ਕਿ ਬੱਚੇ ਰਹਿਤ ਮਰਿਆਦਾ ਰੱਖਣ, ਠੀਕ ਹੈ ਨਾ, ਨਿਰਪੱਖ ਹੋ ਕੇ ਆਪਣਾ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ, ਗੁਰੂ ਦੇ ਚਰਨੀ ਲੱਗੇ ਰੱਖਣ। ਤਾਂ ਇਸੇ ਤਰੀਕੇ ਨਾਲ ਜੇ ਆਪਾਂ ਮਾਪੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਨੂੰ ਗੁਰੂ ਘਰ ਲਾਣਾ, ਚੰਗੇ ਮਾੜੇ ਸਿੱਖ ਕਰਮ ਜਿਹੜੇ ਨੇ ਉਹ ਬੱਚਾ ਜਾਂ ਤੇ ਸਕੂਲ ਚੋਂ ਸਿੱਖਦਾ ਹੈ ਜਾਂ ਆਪਣੇ ਅਧਿਆਪਕਾਂ ਤੋਂ ਤੇ ਜਾਂ ਫਿਰ ਆਪਣੇ ਮਾਪੇ ਤੋਂ ਸਿੱਖਦਾ ਹੈ। ਜਿਸ ਤਰੀਕੇ ਦੇ ਸੰਸਕਾਰ ਅਸੀਂ ਬੱਚਿਆਂ ਨੂੰ ਦਾਂਗੇ, ਉਸੇ ਤਰੀਕੇ ਦੇ ਬੱਚਿਆਂ ਦੇ ਵਿੱਚ ਸੰਸਕਾਰ ਪਾਵਾਂਗੇ।
ਅ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਨਨਕਾਣਾ ਸਕੂਲ ਦੇ ਵਿੱਚ ਐਚਓਡੀ ਕਾਮਰਸ ਡਿਪਾਰਟਮੈਂਟ ਆ, ਹੈੱਡ ਆ ਉੱਥੇ ਦੀ।
ਅ, ਕੀ ਤੁਹਾਨੂੰ ਅ, ਲੱਗਦਾ ਨਹੀਂ ਵੀ ਅੱਜ ਕੱਲ੍ਹ ਦੀ ਜਿਹੜੀ, ਜਿਹਨੂੰ ਆਪਾਂ ਜੈਨ ਜੀ ਵੀ ਕਹਿ ਦਿੰਦੇ ਆ, ਕੀ ਬੱਚੇ ਅੱਜ ਕੱਲ੍ਹ ਦੇ ਜਿਹੜੇ ਹੈਗੇ ਨੇ ਉਹ ਇਤਿਹਾਸ ਨਾਲ ਜੁੜ ਰਹੇ ਨੇ? ਅ, ਕੀ ਲੱਗਦਾ ਤੁਹਾਨੂੰ?
ਬਿਲਕੁਲ ਜੀ, ਬੱਚੇ ਇਤਿਹਾਸ ਨਾਲ ਜੁੜਦੇ ਨੇ। ਉਹੀ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਲਈ ਸਭ ਤੋਂ ਵੱਡਾ ਯੋਗਦਾਨ ਸਕੂਲ ਦਾ ਤੇ ਮਾਪੇ ਦਾ ਹੈ। ਜਿਸ ਤਰ੍ਹਾਂ ਕਿ ਸਾਡੇ ਨਨਕਾਣਾ ਸਕੂਲ ਦੇ ਵਿੱਚ ਵੀ ਹਰ ਸਾਲ ਅਸੀਂ ਰੋਜ਼ ਸਵੇਰੇ ਸਾਡੇ ਦਿਨ ਦੀ ਸ਼ੁਰੂਆਤ ਹੀ ਜਪਜੀ ਸਾਹਿਬ ਦੇ ਪਾਠ ਦੇ ਨਾਲ ਹੁੰਦੀ ਹੈ। ਬੱਚਿਆਂ ਨੂੰ ਅਸੀਂ ਪਾਠ ਬਾਣੀ ਸਿਖਾਉਂਦੇ ਹਾਂ। ਸਾਡੇ ਸਕੂਲ ਦੇ ਵਿੱਚ ਵੀ ਹੁਣ ਇਹ ਗੁਰਪੁਰਬ ਬਹੁਤ ਸ਼ਰਧਾ ਨਾਲ ਅੱਠ ਤਰੀਕ ਨੂੰ ਮਨਾਇਆ ਜਾਣਾ ਹੈ, ਜਿਹਦੇ 'ਚ ਅਸੀਂ ਬੱਚਿਆਂ ਨੂੰ ਕੰਠ ਬਾਣੀ ਕਰਨ ਨੂੰ ਕਹਿੰਦੇ ਹਾਂ ਕਿ ਗੁਟਕਾ ਸਾਹਿਬ ਨਹੀਂ ਬਲਕਿ ਬਾਣੀ ਨੂੰ ਕੰਠ ਕਰੋ, ਔਰ ਜਿੰਨੀਆਂ ਬੱਚੇ ਬਾਣੀਆਂ ਕੰਠ ਕਰਦੇ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਅਸੀਂ ਉਹਨਾਂ ਨੂੰ ਇਨਾਮ ਵੀ ਦਿੰਦੇ ਹਾਂ। ਤਾਂ ਬੱਚਿਆਂ ਨੂੰ ਵੱਧ ਤੋਂ ਵੱਧ ਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ।